ਤੁਸੀਂ ਮੁਸਲਮਾਨ ਹੋਣਾ ਚਾਹ ਰਹੇ ਹੋ?
ਹਾਂਜੀ।
ਆਪਣੀ ਮਰਜ਼ੀ ਨਾਲ ਹੋਣਾ ਚਾਹ ਰਹੇ ਹੋ?
ਹਾਂਜੀ, ਮੈਂ ਨਾਸਰ ਨੂੰ ਪਿਆਰ ਕਰਦੀ ਹਾਂ ਤੇ ਕਾਫੀ 9 ਸਾਲਾਂ ਤੋਂ ਜਾਣਦੀ ਹਾਂ ਨਾ।
ਅੱਛਾ। ਤੇ ਇਸਲਾਮ ਵੀ ਤੁਸੀਂ ਮਰਜ਼ੀ ਨਾਲ ਕਬੂਲ ਕਰ ਰਹੇ ਹੋ? ਡਿਵੋਰਸ ਹੋ ਗਈ ਹੈ ਤੁਹਾਡੀ? ਤਲਾਕ ਹੋ ਗਈ ਹੈ ਤੁਹਾਡੀ?
ਜੀ।
ਠੀਕ ਹੈ। 10,000 रुपये हक महर की एवज़ रूबरू गवाहान अल्लाह के हुक्म से किया जा रहा है, क्या आपको कबूल है?
4 ਨਵੰਬਰ 2025 ਨੂੰ ਸਰਬਜੀਤ ਕੌਰ ਜਿਹੜੀ ਹੈ ਉਹ ਧਾਰਮਿਕ ਜਥੇ ਦੇ ਨਾਲ ਭਾਰਤ ਤੋਂ ਪਾਕਿਸਤਾਨ ਜਾਂਦੀ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਸਮਰਪਿਤ ਜਿਹੜਾ ਜਥਾ ਹੈ ਪਾਕਿਸਤਾਨ ਜਿਹੜਾ ਉਹ ਜਾਂਦਾ ਔਰ ਜਦ ਇਸ ਜਥੇ ਦੇ ਦੌਰਾਨ ਅਲੱਗ-ਅਲੱਗ ਗੁਰੂ ਧਾਮਾਂ ਦੇ ਜਿਹੜੇ ਸੰਗਤ ਵੱਲੋਂ ਦਰਸ਼ਨ ਕੀਤੇ ਜਾਂਦੇ ਨੇ ਤੇ ਮੁੜ ਜਿਹੜਾ ਭਾਰਤ ਵਾਪਸ ਪਰਤਦਾ, ਪਰ ਉਸ ਦੇ ਵਿੱਚ ਸਰਬਜੀਤ ਕੌਰ ਜਿਹੜੀ ਹੈ ਉਹ ਭਾਰਤ ਵਾਪਸ ਨਹੀਂ ਪਰਤਦੀ। ਤੁਹਾਨੂੰ ਦੱਸਿਆ ਕਿ ਸਰਬਜੀਤ ਕੌਰ ਜਿਹੜੀ ਹੈ ਉਹ ਵਾਪਸ ਭਾਰਤ ਨਹੀਂ ਪਰਤਦੀ। ਕਪੂਰਥਲੇ ਦੀ ਰਹਿਣ ਵਾਲੀ ਸਰਬਜੀਤ ਕੌਰ ਉਹ ਪਾਕਿਸਤਾਨ ਦੇ ਵਿੱਚ ਹੀ ਆਪਣਾ ਧਰਮ ਪਰਿਵਰਤਨ ਕਰਕੇ ਜਿਹੜਾ ਹੈ ਉਹ ਇੱਕ ਪਾਕਿਸਤਾਨੀ ਨਾਗਰਿਕ ਦੇ ਨਾਲ ਜਿਹੜਾ ਉਹ ਵਿਵਾਹ ਕਰਦੀ ਹੋਈ ਇੱਕ ਵੀਡੀਓ ਜਿਹੜੀ ਹੈ ਉਹ 2 ਦਿਨ ਬਾਅਦ ਜਿਹੜੀ ਉਹ ਸਾਹਮਣੇ ਆਉਂਦੀ ਹੈ ਔਰ ਉਸ ਦੇ ਵਿੱਚ ਵੀਡੀਓ ਦੇ ਵਿੱਚ ਸਰਬਜੀਤ ਕੌਰ ਵੱਲੋਂ ਕਿਹਾ ਵੀ ਗਿਆ ਹੈ ਕਿ ਕਿਸੇ ਬਿਨਾਂ ਦਬਾਅ ਤੋਂ, ਕਿਸੇ ਦੇ ਪ੍ਰੈਸ਼ਰ ਦੇ ਵਿੱਚ ਨਾ ਆ ਕੇ ਇਹ ਜਿਹੜਾ ਵਿਆਹ ਹੈ ਮੈਂ ਆਪਣੀ ਮਰਜ਼ੀ ਦੇ ਨਾਲ ਜਿਹੜੀ ਆ ਉਹ ਕਰ ਰਹੀ ਹਾਂ। ਤਾਂ ਪਾਕਿਸਤਾਨ ਦੀ ਜਿਹੜੀ ਪੁਲਿਸ ਹੈ ਉਸ ਦੇ ਵੱਲੋਂ ਵੀ ਜਿਹੜੇ ਅਨੁਮਾਨ ਲਗਾਏ ਜਾ ਰਹੇ ਸੀ ਕਿ ਸਰਬਜੀਤ ਕੌਰ ਜਿਹੜੀ ਹੈ ਉਹ ਕਿਤੇ ਨਾ ਕਿਤੇ ਹਿੰਦੁਸਤਾਨ ਦੀ ਜਿਹੜੀ ਜਾਸੂਸ ਹੈ, ਉਸੇ ਕਰ ਚਲਦਿਆਂ ਸਰਬਜੀਤ ਕੌਰ ਨੂੰ ਪਾਕਿਸਤਾਨ ਦੇ ਵਿੱਚ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਔਰ ਦੂਸਰੇ ਪਾਸੇ ਭਾਰਤ ਵੱਲੋਂ ਪਾਕਿਸਤਾਨ ਦੇ ਉੱਪਰ ਦਬਾਅ ਬਣਾਇਆ ਜਾ ਰਿਹਾ ਸੀ ਕਿ ਸਰਬਜੀਤ ਕੌਰ ਨੂੰ ਡਿਪੋਰਟ ਕਰਕੇ ਭਾਰਤ ਵਾਪਸ ਭੇਜਿਆ ਜਾਵੇ। ਤਾਂ ਉਸ ਦੇ ਚਲਦੇ ਹੀ ਜਿਹੜੀ ਹੈ ਸਰਬਜੀਤ ਕੌਰ ਵੱਲੋਂ ਪਾਕਿਸਤਾਨ ਦੀ ਅਦਾਲਤ ਦੇ ਵਿੱਚ ਇੱਕ ਅਰਜ਼ੀ ਭੇਜੀ ਜਾਂਦੀ ਹੈ ਕਿ ਉਸ ਨੂੰ ਸੁਰੱਖਿਆ ਜਿਹੜੀ ਹੈ ਉਹ ਮੁਹੱਈਆ ਕਰਵਾਈ ਜਾਵੇ, ਕਿਉਂਕਿ ਪਾਕਿਸਤਾਨ ਦੀ ਪੁਲਿਸ ਜਿਹੜੀ ਹੈ ਉਸ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ। ਪਰ ਹਿੰਦੁਸਤਾਨ ਵੱਲੋਂ ਪਾਕਿਸਤਾਨ ਤੇ ਦਬਾਅ ਬਣਾਏ ਜਾਣ ਤੇ ਹੁਣ ਸਰਬਜੀਤ ਕੌਰ ਨੂੰ ਜਿਹੜਾ ਉਹ ਭਾਰਤ ਵਾਪਸ ਜਿਹੜਾ ਉਹ ਭੇਜਿਆ ਜਾ ਰਿਹਾ। ਅਨੁਮਾਨ ਸੀ ਕਿ ਸਵੇਰੇ 1 ਤੋਂ 2 ਵਜੇ ਦੇ ਵਿੱਚ ਵਿੱਚ ਜਿਹੜਾ ਸਰਬਜੀਤ ਕੌਰ ਹੈ ਉਹ ਭਾਰਤ ਵਾਪਸ ਅਟਾਰੀ ਵਾਘਾ ਸੀਮਾ ਦੇ ਰਾਹੀਂ ਜਿਹੜੀ ਭਾਰਤ ਵਾਪਸ ਆਏਗੀ, ਪਰ ਰਿਟਰੀਟ ਸੈਰਾਮਨੀ ਦਾ ਸਮੇਂ ਜਿਹੜਾ ਉਹ ਹੋ ਚੁੱਕਾ ਹੈ, ਤਾਂ ਸਰਬਜੀਤ ਕੌਰ ਪਾਕਿਸਤਾਨ ਵੱਲੋਂ ਹਜੇ ਭਾਰਤ ਨਹੀਂ ਭੇਜੀ ਗਈ। ਤਾਂ ਹੋ ਸਕਦਾ ਕਿ ਰਿਟਰੀਟ ਸੈਰਾਮਨੀ ਤੋਂ ਬਾਅਦ ਜਿਹੜਾ ਹੈ ਸਰਬਜੀਤ ਕੌਰ ਨੂੰ ਭਾਰਤ ਜਿਹੜਾ ਉਹ ਭੇਜਿਆ ਜਾਵੇ। ਕਿਤੇ ਨਾ ਕਿਤੇ ਅਨੁਮਾਨ ਸੀ ਕਿ ਸਰਬਜੀਤ ਕੌਰ ਜਿਹੜੀ ਹੈ ਉਹ ਭਾਰਤ ਆਏਗੀ ਤਾਂ ਉਸ ਨੂੰ ਜਿਹੜਾ ਵਾ ਕਿ ਕਈ ਤਰ੍ਹਾਂ ਦੀ ਜਿਹੜੀ ਉਸ ਤੋਂ ਪੁੱਛਗਿੱਛ ਜਿਹੜੀ ਉਹ ਕੀਤੀ ਜਾਏਗੀ, ਕਿਉਂਕਿ ਧਰਮ ਪਰਿਵਰਤਨ ਕਰਕੇ ਸਰਬਜੀਤ ਕੌਰ ਨੇ ਉੱਥੇ ਇੱਕ ਪਾਕਿਸਤਾਨੀ ਨਾਗਰਿਕ ਦੇ ਨਾਲ ਜਿਹੜਾ ਵਿਆਹ ਕੀਤਾ ਤੇ ਉਸ ਤੋਂ ਬਾਅਦ ਆਪਣਾ ਨਾਮ ਵੀ ਜਿਹੜਾ ਉਸਨੇ ਸਰਬਜੀਤ ਕੌਰ ਤੋਂ ਨੂਰ ਹੁਸੈਨ ਜਿਹੜਾ ਉਸਨੇ ਆਪਣਾ ਨਾਮ ਰੱਖਿਆ। ਤਾਂ ਉਸ ਦੇ ਚਲਦੇ ਪਾਕਿਸਤਾਨ ਪੁਲਿਸ ਵੱਲੋਂ ਪਿਛਲੇ ਦਿਨ ਹੀ ਜਿਹੜਾ ਉਸ ਨੂੰ ਅਰੈਸਟ ਕੀਤਾ ਗਿਆ, ਤਾਂ ਉਹ ਹੁਣ ਉਸ ਨੂੰ ਜਿਹੜਾ ਉਹ ਭਾਰਤ ਡਿਪੋਰਟ ਕੀਤਾ ਜਾ ਰਿਹਾ। ਤਸਵੀਰਾਂ ਜਿਹੜੀਆਂ ਨੇ ਅਸੀਂ ਅਟਾਰੀ ਵਾਘਾ ਸੀਮਾ ਤੋਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਅਟਾਰੀ ਵਾਘਾ ਸੀਮਾ ਤੇ ਜਿਹੜੀ ਫਸਟ ਜਿਹੜੀ ਪੋਸਟ ਹੈ, BSF ਦੀ ਜਿਹੜੀ ਪੋਸਟ ਹੈ, ਉਸ ਦੇ ਨਜ਼ਦੀਕ ਅਸੀਂ ਖੜੇ ਹਾਂ ਔਰ ਮੀਡੀਆ ਨੂੰ ਜਿਹੜੀ ਹੈ ਇਸ ਤੋਂ ਅੱਗੇ ਜਾਣ ਦੀ ਜਿਹੜੀ ਇਜਾਜ਼ਤ ਹੈ ਉਹ ਨਹੀਂ ਹੈ, ਕਿਉਂਕਿ ਕਈ ਸੁਰੱਖਿਆ ਦੇ ਲਿਹਾਜ਼ ਦੇ ਨਾਲ ਮੀਡੀਆ ਨੂੰ ਇਸ ਤੋਂ ਅੱਗੇ ਜਾਣ ਦੀ ਇਜਾਜ਼ਤ ਨਹੀਂ ਹੈ, ਕਿਉਂਕਿ ਰਿਟਰੀਟ ਸੈਰਾਮਨੀ ਜਿਹੜੀ ਹੈ ਉਹ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਵੱਡੀ ਗਿਣਤੀ ਦੇ ਵਿੱਚ ਸੈਲਾਨੀ ਜਿਹੜੇ ਨੇ ਉਹ ਰਿਟਰੀਟ ਸੈਰਾਮਨੀ ਵੇਖਣ ਦੇ ਲਈ ਜਿਹੜਾ ਨੇ ਅਟਾਰੀ ਵਾਹਗਾ ਬਾਰਡਰ ਤੇ ਪਹੁੰਚੇ ਹੋਏ ਨੇ। ਸੈਰਾਮਨੀ ਤੋਂ ਬਾਅਦ ਜਿਹੜਾ ਵਾ ਉਹ ਕਿਹਾ ਜਾਵੇ ਤਾਂ ਇਸ ਤਰ੍ਹਾਂ ਦੇ ਅਨੁਮਾਨ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਪਰ ਸਰਬਜੀਤ ਕੌਰ ਜਿਹੜੀ ਆ ਪਾਕਿਸਤਾਨ ਦੇ ਵਿੱਚ ਵਿਆਹ ਕਰਨ ਤੋਂ ਬਾਅਦ, ਆਪਣਾ ਧਰਮ ਪਰਿਵਰਤਨ ਕਰਨ ਤੋਂ ਬਾਅਦ ਨੂਰ ਹੁਸੈਨ ਜਿਸ ਨੇ ਆਪਣਾ ਨਾਮ ਰੱਖ ਲਿੱਤਾ, ਉਸ ਨੂੰ ਭਾਰਤ ਜਿਹੜਾ ਉਹ ਜਲਦ ਹੀ ਵਾਪਸ ਭੇਜਿਆ ਜਾ ਸਕਦਾ ਹੈ।